ਡਿੱਗਦੀ ਹੈ 7803 ਵੀਰੇ, 7803।
पूरे रास्ते वो आप लेकर आया है। अब तो खड़ा भी नहीं हुआ जा रहा। पूरे रास्ते आप लेकर आया वो, उधर खड़ा भी नहीं हुआ जा रहा, खड़ा भी नहीं हुआ।
ਮੇਰਾ ਨਾਮ ਸੁਮਨਪਾਲ ਹੈ।
ਤੇ ਬੱਚੇ ਦਾ ਕੀ ਨਾਮ ਸੀ?
ਲੱਕੀ ਕਹਿੰਦੇ, ਨਿਕਨੇਮ ਯੋਗੇਸ਼ ਮਲਿਕ ਹੈ।
ਤੇ ਕਿੰਨੀ ਉਮਰ ਸੀ ਉਹਦੀ?
17 ਸਾਲ।
ਪੜ੍ਹਦਾ ਸੀ?
ਹਾਂਜੀ, ਪਲੱਸ 2 ਚ ਸੀ, ਆਰੀਆ ਸਕੂਲ ਚ।
ਕੀ ਕਾਰਨ ਕੀ ਹੋਇਆ ਕਿ?
ਸਰ, ਮੈਨੂੰ ਕੁਛ ਨਹੀਂ ਬਾਰੇ ਪਤਾ ਕਿ ਉਹਦੇ ਮਨ 'ਚ ਕੀ ਚੱਲ ਰਿਹਾ ਸੀ, ਕੀ ਕਰ ਰਿਹਾ। ਨਾਰਮਲੀ ਦੁਪਹਿਰੇ ਮੇਰੇ ਕੋਲ 2:30 ਵਜੇ ਵੇਲੇ ਮੈਂ ਲੰਚ ਕਰਨ ਆਈ ਸੀ ਆਫਿਸ ਤੋਂ। ਨੋਰਮਲ ਸੀਗਾ, ਨੋਰਮਲ ਗੱਲ ਕਰ, ਕਹਿੰਦਾ ਬੂਆ ਮੈਂ ਜਾ ਰਿਹਾ ਹੈ ਛੋਟੀ ਨੂੰ ਲੈਣ। ਮੈਂ ਕਿਹਾ ਠੀਕ ਹੈ, ਲੈ ਜਾ। ਮੋਟਰਸਾਈਕਲ ਸਾਡੇ ਘਰ ਦੇ ਮੂਹਰੇ ਹੀ ਖੜੀ ਕਰਦਾ ਹੈ ਤੇ ਸਾਡੇ ਘਰ ਦੇ ਮੂਹਰੇ ਹੀ ਲੈ ਕੇ ਆ ਜਾਂਦਾ। ਕਹਿੰਦਾ ਮੋਟਰਸਾਈਕਲ ਲੈ ਕੇ ਬੂਆ ਲੈ ਕੇ ਆਇਆ। ਛੋਟੀ ਗੁੜੀਆ ਘਰ ਆਈ ਹੈ, ਉਹਨੂੰ ਪੁੱਛਿਆ, ਕਹਿੰਦਾ ਤਮੰਨਾ ਸਕੂਲ ਤੋਂ ਆਈ। ਇਹ ਸਿੱਧਾ ਹੀ ਘਰ ਚਲਾ ਗਿਆ, ਕਹਿੰਦਾ ਮੇਰੇ ਬੁਖਾਰ ਹੈ, ਮੈਂ ਰੈਸਟ ਕਰਨੀ ਹੈ। ਬਸ ਉਸ ਤੋਂ ਬਾਅਦ ਮੈਂ ਆਫਿਸ ਚਲੀ ਗਈ ਸੀਗੀ। ਖਬਰ ਫੋਨ ਕਾਲ ਤੇ ਹੀ ਦੱਸਿਆ ਕਿ ਆਹ ਫਾਂਸੀ ਲਗਾ ਲਈ।
ਤੇ ਇਹਨਾਂ ਦੇ ਫਾਦਰ ਕੀ ਕਰਦੇ ਆ?
ਫਾਦਰ ਦੀ ਵੈਸੇ ਤਾਂ ਬੱਚਿਆਂ ਦਾ ਵੀ ਕੰਮ ਹੈ, ਕਰਿਆਨਾ ਸਟੋਰ ਹੈ ਤੇ ਆਟੋ ਚਲਾਉਂਦੇ ਨੇ।
ਤੇ ਬਾਕੀ ਹੋਰ ਫੈਮਿਲੀ ਚ ਕੌਣ ਕੌਣ ਹੈ?
ਫੈਮਿਲੀ 'ਚ ਇੱਕ ਛੋਟੀ ਭੈਣ ਹੈ, ਇੱਕ ਛੋਟਾ ਭਾਈ ਹੈ, ਬਸ ਦੋ ਭਾਈ ਇੱਕ ਭੈਣ ਸੀ।
ਇਹ ਵੱਡੇ ਸੀ?
ਹਾਂਜੀ, ਵੱਡੇ ਹੀ ਸੀ।
ਕੋਈ ਪੜ੍ਹਾਈ ਦਾ ਪ੍ਰੈਸ਼ਰ ਜਾਂ ਕੋਈ ਹੋਰ ਕਿਸੇ ਗੱਲਬਾਤ ਕੀਤੀ ਕੋਈ?
ਸਰ, ਗੱਲ ਹੈ ਜਦ ਖੁੱਲ ਕੇ ਬੱਚਾ ਕੁਝ ਦੱਸੂਗਾ ਤਾਂ ਹੀ ਪਤਾ ਲੱਗੂਗਾ। ਆਪਣੇ ਅੰਦਰ ਦੀ ਗੱਲ ਜਦ ਕਿਸੇ ਨਾਲ ਸ਼ੇਅਰਿੰਗ ਨਹੀਂ ਕਰੂਗਾ, ਫਿਰ ਕੀ ਦੱਸ ਸਕਦੇ ਕੀ ਸੀ ਉਹਦੇ ਮਨ 'ਚ। ਪਰ ਮੈਂ ਦੁਪਹਿਰੇ ਮਿਲਿਆ, ਨਾਰਮਲ ਸੀ ਬਿਲਕੁਲ।
ਇਹ ਹਸਮੁਖ ਸੀ, ਇਹ ਗੱਲਬਾਤ ਕਰਦਾ ਸੀ ਅੱਗੇ ਜਾਂ ਚੁੱਪ ਚੁੱਪ ਰਹਿੰਦਾ?
ਨਹੀਂ, ਆਪਣੀ ਮਰਜ਼ੀ ਨਾਲ ਬੋਲ ਲੈਂਦਾ ਸੀ, ਆਪਣੀ ਮਰਜ਼ੀ ਨਾਲ।
ਰਾਮਹਿਤ।
ਕੌਣ ਸੀ ਲੜਕਾ ਜਿਹਨੇ ਸੁਸਾਈਡ ਕੀਤਾ ਹੈ?
ਉਹ ਸਾਡੇ ਪੜੋਸੀ ਸੀ, ਉਹਦਾ ਨਾਮ ਯੋਗੇਸ਼ ਮਲਿਕ ਥਾ, ਬਾਪ का नाम जो है ਵਿਨੋਦ ਮਲਿਕ ਹੈ। ਕੋਈ ਗੱਲਬਾਤ ਨਹੀਂ ਸੀ, ਸਭ ਕੁਝ ਠੀਕ ਠਾਕ ਥਾ। 2:30 ਵਜੇ ਛੋਟੀ ਭੈਣ ਨੂੰ ਲੈ ਕੇ ਸਕੂਲੋਂ ਆਇਆ ਹੈ। ਇਹਦੇ ਬਾਅਦ ਆ ਕੇ ਕੋਈ ਗੱਲਬਾਤ ਨਹੀਂ, ਜਾ ਕੇ ਮਗਰਲੇ ਪਾਸੇ ਇੱਕ ਖਾਲੀ ਘਰ ਹੈ, ਉੱਥੇ ਪੈ ਗਿਆ। ਉੱਥੇ ਪੈ ਗਿਆ। ਇਹਦੇ ਬਾਅਦ ਅੱਧੀ ਘੰਟਾ, ਘੰਟਾ ਕੇ ਬਾਅਦ ਇੱਕ ਛੋਟਾ ਜਿਹਾ ਭਾਈ ਹੈ 7 ਸਾਲ ਦਾ, ਉਹਦੀ ਮਾਂ ਨੇ ਕਿਹਾ ਉਹਨੂੰ ਦੇਖ ਜਗ੍ਹਾ ਉਠਾ ਕੇ ਲਿਆ। ਉਹ ਜਦ ਦੇਖਿਆ ਤਾਂ ਪੱਖੇ ਨਾਲ ਲਟਕਿਆ ਹੋਇਆ ਸੀ। ਉਹਨੇ ਚੀਕਿਆ ਜ਼ੋਰ ਸੇ। ਫਿਰ ਚਲੋ ਮਹੱਲੇ ਵਾਲੇ ਆਏ, ਫਿਰ ਉੱਥੋਂ ਉਤਾਰ ਕੇ ਫਿਰ ਉਹ ਹਸਪੀਟਲ ਲੈ ਗਏ। ਹਸਪੀਟਲ 'ਚ ਵਿੱਚ ਇੱਥੇ ਆਏ, ਉਹਦੀ ਡੈਥ ਹੋ ਗਈ। ਬਾਕੀ ਇਹਦੀ ਏਜ ਬਾਊ ਜੀ ਤਕਰੀਬਨ 17.5 18 ਸਾਲ ਦਾ ਸੀ, ਪਲੱਸ 2 ਮੈਂ ਪੜ੍ਹ ਰਿਹਾ ਸੀ।
ਕਿੰਨੀ ਕੁ ਏਜ ਸੀ ਉਹਦੀ? ਅੱਛਾ ਜੀ।
ਹਾਂ ਜੀ, ਹਾਂ ਜੀ।
ਤੇ ਪਰਿਵਾਰ ਚ ਕੌਣ ਕੌਣ ਸੀ?
ਪਰਿਵਾਰ 'ਚ ਇਹਦੀ ਇੱਕ ਛੋਟੀ ਭੈਣ ਇਹਦੇ ਨਾਲ, ਇੱਕ ਭਾਈ ਹੈ, ਮਾਂ ਹੈ, ਪਿਓ ਹੈ।
ਬੱਚੇ ਕਿੱਡੇ ਕਿੱਡੇ ਸੀ ਬਾਕੀ?
ਬਾਕੀ ਤਾਂ ਕੁੜੀ 13 ਸਾਲ ਦੀ ਹੈ, ਛੋਟਾ ਮੁੰਡਾ ਜਿਹੜਾ ਉਹ 7 ਸਾਲ ਦਾ ਛੋਟਾ ਭਾਈ।
ਤੇ ਫਾਦਰ ਕੀ ਕਰਦੇ ਨੇ?
ਫਾਦਰ ਇਹਦੇ ਆਟੋ ਚਲਾਉਂਦੇ ਹਨ, ਤਾਂ ਇੱਕ ਛੋਟਾ ਮੋਟਾ ਕਿਰਾਣੇ ਦਾ ਉੱਥੇ ਸਮਾਨ ਰੱਖਿਆ ਵਾ, ਦੋ ਤਿੰਨ ਮੱਝਾਂ ਰੱਖੀ ਹੋਈ।
ਕਿਸ ਤਰ੍ਹਾਂ ਸੁਭਾਅ ਸੀ ਇਸ ਬੱਚੇ ਦਾ ਜੀ?
ਬੱਚੇ ਦਾ ਸੁਭਾਅ ਤਾਂ ਵਧੀਆ ਸੀ, ਕਿਸੇ ਨਾਲ ਇੰਨਾ ਛੇਤੀ ਮਤਲਬ ਲੜਦਾ ਝਗੜਦਾ ਜਾਂ ਕੋਈ ਗੱਲਬਾਤ ਨਹੀਂ, ਕਿਸੇ ਨਾਲ ਕੁਛ ਨਹੀਂ, ਕੋਈ ਗੱਲਬਾਤ ਨਹੀਂ ਸੀ ਇਸ ਤਰ੍ਹਾਂ।
ਕੁਝ ਕਾਰਨ ਸਾਹਮਣੇ ਆਇਆ?
ਨਹੀਂ ਸਰ, ਕੁਛ ਵੀ ਨਹੀਂ, ਕੋਈ ਇਹੋ ਜਿਹਾ ਕੰਮ ਨਹੀਂ ਸੀ ਕਿ ਜਿਹੜਾ ਜਿਹਦੇ ਨਾਲ ਇਹਨੂੰ ਕੋਈ ਦਿੱਕਤ ਹੋਵੇ। ਖਾਣ ਪਾਨ ਦਾ, ਹਰ ਚੀਜ਼ ਦਾ ਮਤਲਬ ਕੋਈ ਦਿੱਕਤ ਨਹੀਂ ਸੀ, ਹਰ ਚੀਜ਼ ਇਹਦੇ ਵੱਲੋਂ ਓਕੇ ਸੀ।
ਤੇ ਪਰਿਵਾਰ ਤੋਂ ਵੀ ਪਤਾ ਲੱਗਿਆ ਕਿ ਮੋਟਰਸਾਈਕਲ ਵਗੈਰਾ ਵੀ ਨਵਾਂ ਲੈ ਕੇ ਦਿੱਤਾ?
ਹਾਂ, ਹੁਣੇ ਲੈ ਕੇ ਦਿੱਤਾ ਸੀ ਜੇ 5 6 4-5 ਮਹੀਨਾ ਹੋਇਆ ਨਵਾਂ ਮੋਟਰਸਾਈਕਲ ਲੈ ਕੇ ਦਿਆ। ਪਹਿਲੇ ਇਹਦੇ ਕੋਲ ਪੁਰਾਣੀ ਸੀ, ਉਹ ਕਹਿੰਦਾ ਪਾਪਾ ਮੈਨੂੰ ਚਲਾਉਣ ਨੂੰ ਦਿੱਕਤ ਹੁੰਦੀ ਹੈ। ਉਹਨੇ ਕਹਿੰਦਾ ਚਲ ਉਹਨੂੰ ਵੇਚ ਦੇ, ਨਵੀਂ ਲਿਆ ਕੇ ਦੇ ਦੇਣਾ। ਉਹਨੇ ਨਵੀਂ ਲਿਆ ਕੇ ਦਿੱਤਾ ਸੀ। ਉਹਦੇ ਨਾਲ ਕਰਦਾ ਸੀ, ਚੰਗਾ ਭਲਾ ਕੰਮ ਕਰਦਾ ਸੀ, ਮੱਝਾਂ ਦਾ ਵੀ ਕੰਮ ਕਰ ਲੈਂਦਾ, ਸੰਨੀ ਸੁੰਨੀ ਪੱਠਾ ਵਗੈਰਾ ਲਿਆ ਦਿੰਦਾ ਸੀ। ਬਾਕੀ ਕੰਮ ਕਰਦਾ ਜਿਸ ਤਰ੍ਹਾਂ ਘਰਾਂ ਦਾ ਕੰਮ ਕੋਈ ਹੈ ਆਪਣਾ ਕਰ ਲੈਂਦਾ ਸੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ। ਹਾਂ।
ਤੇ ਪਰਿਵਾਰ ਨੂੰ ਜਿਹੜੀ ਬੋਡੀ ਉਹਦੀ ਕਿੱਥੇ ਰੱਖੀ ਹੈ?
ਹੁਣ ਬੋਡੀ ਸਰ ਇਸ ਟਾਈਮ ਘਰ ਲੈ ਜਾਏਂਗੇ, ਘਰ ਸੇ ਫਿਰ ਮਤਲਬ ਅਸਲ ਜੇ ਪ੍ਰੋਪਰ ਇਹਨੇ ਰਹਿਣ ਵਾਲੇ ਹੈ ਹਰਿਆਣਾ ਦੇ ਪਾਣੀਪਤ ਦੇ।
ਮੈਂ ਨਹੀਂ ਰਹਿਣ ਵਾਲੇ?
ਹਾਂਜੀ, ਪਾਣੀਪਤ ਦੇ ਰਹਿਣ ਵਾਲੇ ਹਾਂ। ਬਾਕੀ ਉਧਰੋਂ ਰਿਸ਼ਤੇਦਾਰ ਆ ਰਹੇ ਹਾਂ, ਕੰਦੇ ਦਾ ਸੰਸਕਾਰ ਜਿਹੜਾ ਹੈ ਉੱਥੇ ਜਾ ਕੇ ਪਾਣੀਪਤ ਕਰੇਂਗੇ ਪਿੰਡ ਹੈ। ਬਾਕੀ ਸਾਰੇ ਜਿਹੜੀ ਮਤਲਬ ਪਰਿਵਾਰ ਹੈ, ਭੈਣਾਂ ਭੈਣਾਂ ਹੈ, ਇਹਨਾਂ ਦੇ ਮਾਮੇ ਚਾਚੇ ਤਾਏ, ਸਾਰੇ ਪਰਿਵਾਰ ਤਾਂ ਆ ਨਹੀਂ ਸਕਦਾ, ਇਸ ਕਰਕੇ ਉਹਨਾਂ ਨੂੰ ਮਜਬੂਰੀ ਮੇ ਉੱਥੇ ਜਾਣਾ ਪਊਗਾ। ਹਾਂਜੀ।
ਤੁਹਾਡੇ ਕੀ ਲੱਗਦੇ ਵੈਸੇ?
ਸਾਡੇ ਤਾਂ ਬਸ ਇੱਕ ਮਾਨਵਤਾ ਹੈ ਜੀ, ਪੜੋਸੀ ਸੀ, ਬਚਪਨ ਸੇ ਸਾਡੇ ਕੋਲ ਮਤਲਬ ਪਲਿਆ ਸੀ ਨਾਲ ਕਰਕੇ। ਪਹਿਲੇ ਸਾਡੇ ਕੋਲੇ ਕਿਰਾਏ ਤੇ ਰਹਿੰਦੇ ਸੀ।
ਤਾਂ ਹੁਣ ਮਕਾਨ ਆਪਣਾ ਸੀ ਉਹਨਾਂ ਦਾ?
ਹਾਂ, ਇਹਨਾਂ ਦਾ ਮਕਾਨ ਆਪਣਾ ਸਰ, ਪਹਿਲੇ ਕਿਰਾਏ ਤੇ ਰਹਿੰਦੇ ਸੀ, ਇਸ ਕਰਕੇ ਪਿਆਰ ਹੋ ਗਿਆ ਸੀ। ਉਹ ਛੋਟੇ ਜਿਹੇ ਸੀ ਬੱਚਾ ਜਦ ਹੋਇਆ, ਜਦ ਦੇ ਮਤਲਬ ਇੱਥੇ ਸਾਡੇ ਨਾਲ ਹੀ ਰਿਹਾ ਸੀ। ਹੁਣ ਤੱਕ ਮਤਲਬ ਖਾਣ ਪੀਣ ਦਾ ਕੋਈ ਚੱਕਰ ਨਹੀਂ ਇਹਨੂੰ। ਜਦ ਇਹਦਾ ਦਿਲ ਕਰਦਾ ਸੀ ਆ ਕੇ ਆਪਣਾ ਰੋਟੀ ਰਾਟੀ ਖਾ ਕੇ ਚਲੇ ਜਾਂਦਾ ਸੀ, ਬੂਆ ਰੋਟੀ ਦੇ ਦੇ, ਬੂਆ ਰੋਟੀ ਕਹੋ, ਅਗਲੇ ਕਹਿੰਦੇ ਜਾ ਕੱਟ ਲਾ। ਰਸੋਈ ਸਿੱਧਾ ਵੜ ਕੇ ਆਪਣਾ ਖਾ ਪੀ ਕੇ ਚਲਿਆ ਜਾਂਦਾ ਸੀ। ਕੋਈ ਗੱਲਬਾਤ ਨਹੀਂ ਸੀ, ਨਾ ਕਿਸੇ ਨਾਲ ਕੋਈ ਲੜਾਈ ਝਗੜਾ, ਇੱਥੇ ਮਹੱਲੇ 'ਚ ਕਿਸੇ ਨਾਲ ਕੋਈ ਗੱਲਬਾਤ ਨਹੀਂ ਸੀ। ਹੋਰ ਪਾਸੇ ਦਾ ਤਾਂ ਰੱਬੇ ਜਾਣੇ, ਪਰ ਇੱਥੇ ਨਾਲ ਆਲੇ ਦਾਲੇ ਮਤਲਬ ਜਿਹਨੂੰ ਮਰਜ਼ੀ ਤੁਸੀਂ ਪੁੱਛ ਲਓ, ਕੋਈ ਇਹਨੂੰ ਵੀ ਨਹੀਂ ਕਹੂਗਾ ਕਿ ਸਾਡੇ ਨਾਲ ਲੜਦਾ ਸੀ ਜਾਂ ਕਿਸੇ ਨੂੰ ਗਾਲ ਕੱਢਿਆ ਜਾਂ ਕੋਈ ਨਸ਼ਾ ਪਾਤਰ ਕੁਝ ਵੀ ਨਹੀਂ ਸੀ ਇਹਦੇ ਅੰਦਰ।
ਤੇ ਪਰਿਵਾਰ ਦਾ ਹੁਣ ਰਿਐਕਸ਼ਨ ਕੈਸਾ ਕੰਡੀਸ਼ਨ ਹੈ?
ਬਹੁਤ ਬੁਰਾ ਹਾਲ ਹੈ ਜੀ, ਬਹੁਤ ਮਾਂ ਦਾ ਤਾਂ ਬਹੁਤ ਬੁਰਾ ਹਾਲ ਹੈ, ਬਾਕੀ ਤਾਂ ਪੂਰੇ ਮਹੱਲੇ ਦਾ ਬੁਰਾ ਹਾਲ ਹੈ ਔਰ ਪਰਿਵਾਰ ਦੀ ਤਾਂ ਗੱਲਾਂ ਛੱਡ ਦਿਓ, ਪੂਰੇ ਮਹੱਲੇ ਦੇ ਬੁਰਾ ਹਾਲ ਹੈ।
ਉਹਦੇ ਘਰ ਦੇ ਇੱਕ ਲੜਕਾ ਆਇਆ ਸੀ, ਕਰੀਬ 18 ਕੁ ਸਾਲ ਦਾ ਹੈ, ਉਹਦੇ ਘਰ ਦੇ ਲੈ ਕੇ ਆਏ ਸੀਗੇ ਤੇ ਆਪਾਂ ਜਦੋਂ ਚੈੱਕਅਪ ਕੀਤਾ ਉਹ ਹੈ ਨਹੀਂ ਸੀਗਾ, ਬਰੋਡ ਡੈਡ ਸੀਗਾ। ਤੇ ਇਸ ਤੋਂ ਬਾਅਦ ਆਪਾਂ ਮੋਰਚਰੀ 'ਚ ਸ਼ਿਫਟ ਕਰਤਾ ਹੈ ਲੜਕਾ ਤੇ ਉਹਦੀ ਪੀਆਈ ਭੇਜ ਦਿੱਤੀ ਹੈ। ਨਹੀਂ, ਕਾਜ਼ ਆਫ ਡੈਥ ਹਜੇ ਨਹੀਂ ਪਤਾ ਚੱਲਿਆ, ਉਹ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲਦਾ ਹੈ। ਕਰੀਬ 18 ਕੁ ਸਾਲ ਲਿਖਵਾਈ ਹੈ ਉਹਨਾਂ ਨੇ।